ਅੰਮ੍ਰਿਤਸਰ ਰਣਜੀਤ ਐਵਨਿਊ ਲੱਗੇ ਪਾਈਟੈਕਸ ਮੇਲੇ ਦੇ ਵਿੱਚ ਐਤਵਾਰ ਬਹੁਤ ਵੱਡੀ ਭੀੜ ਲੋਕਾਂ ਦੀ ਨਜ਼ਰ ਆਈ। ਇਸ ਮੇਲੇ ਨੂੰ ਵੇਖਣ ਲਈ ਲੋਕ ਬਹੁਤ ਉਤਸ਼ਾਹਿਤ ਹੋ ਰਹੇ ਹਨ ਕਿਉਂਕਿ ਇਹ ਇੱਕ ਉਹਨਾਂ ਵਾਸਤੇ ਵੱਖਰੀ ਕਿਸਮ ਦਾ ਮੇਲਾ ਸੀ ਜਿੱਥੇ ਉਹਨਾਂ ਨੂੰ ਕਈ ਦੇਸ਼ਾਂ ਦੇ ਸਟਾਲ, ਖਾਣ ਪੀਣ ਦੀਆਂ ਵੱਖ-ਵੱਖ ਵਸਤਾਂ ਅਤੇ ਹੋਰ ਪ੍ਰਕਾਰ ਦੀਆਂ ਵਸਤਾਂ ਵੇਖਣ ਨੂੰ ਮਿਲੀਆਂ ਜਿਹੜੀਆਂ ਕਿ ਵੱਡੇ ਵੱਡੇ ਬਾਜ਼ਾਰਾਂ ਵਿੱਚ ਵੀ ਵੇਖਣ ਨੂੰ ਨਹੀਂ ਮਿਲਦੀਆਂ। ਇਸ ਕਰਕੇ ਕਿਤੇ ਨਾ ਕਿਤੇ ਪਾਈਟੈਕਸ ਮੇਲਾ ਲੋਕਾਂ ਦੇ ਵਿੱਚ ਸਦੀਵੀਂ ਯਾਦ ਬਣ ਗਿਆ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ, ਪਾਈਟੈਕਸ ਮੇਲੇ ਦੇ ਵਿੱਚ ਐਤਵਾਰ ਵਾਲੇ ਦਿਨ ਕਾਫੀ ਰੌਣਕਾਂ ਹਨ ਤੇ ਇਹ ਰੌਣਕਾਂ ਹੋਰ ਵੀ ਵਧਣਗੀਆਂ ਸ਼ਾਮ ਤੱਕ, ਕਿਉਂਕਿ ਲੋਕਾਂ ਦੇ ਵਿੱਚ ਇਸ ਮੇਲੇ ਨੂੰ ਲੈ ਕੇ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ ਅਸੀਂ ਮੇਲੇ ਦੇ ਵਿੱਚ ਅੱਜ ਇੱਕ ਨਿੱਕੀ ਜਿਹੀ ਬੱਚੀ ਅਨਮ ਖੰਨਾ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੇਗੀ? ਹਾਂਜੀ ਬੇਟਾ।
Staunch International is in PITEX, so please come and join us in PITEX. Our cute AI dog Ziggy will also greet you and our staff members also. Thank you.
ਬੇਟਾ, ਮੇਲਾ ਘੁੰਮ ਕੇ ਵੇਖਿਆ ਤੁਸੀਂ? ਮੇਲੇ ਵਿੱਚ ਕਿਹੋ ਜਿਹਾ ਤੁਹਾਨੂੰ ਲੱਗਾ?
बहुत अच्छा लगा, बहुत अच्छा था।
ਕੋਈ ਖਾਸ ਚੀਜ਼ ਦੱਸੋ, ਖਾਸ ਚੀਜ਼ ਕੀ ਤੁਹਾਨੂੰ ਪਸੰਦ ਆਈ ਮੇਲੇ 'ਚ?
हमारा स्टॉल।
तुम्हारा स्टॉल, क्या बात!
हाँ, please do come, hall number 1 and stall number 34. Thank you.
ਇਹ ਸੀ ਬੱਚੀ ਦਾ ਨਾਮ ਸੀ ਅਨਮ ਖੁਰਾਨਾ, ਜਿਸ ਬੱਚੀ ਨੇ ਕਿਹਾ ਕਿ ਮੈਨੂੰ ਮੇਲੇ ਦੇ ਵਿੱਚ ਸਾਡਾ ਸਟਾਲ ਸਭ ਤੋਂ ਵਧੀਆ ਲੱਗਾ। ਇਹ ਇੱਕ ਸੁਭਾਵਿਕ ਗੱਲ ਹੈ ਕਿ ਪਰਿਵਾਰ ਦੇ ਵਿੱਚ ਛੋਟੇ ਬੱਚਿਆਂ ਨੂੰ ਜਿਵੇਂ ਮਾਤਾ ਪਿਤਾ ਪਸੰਦ ਆਉਂਦੇ ਹਨ, ਉਹਨਾਂ ਨੂੰ ਇਸੇ ਤਰ੍ਹਾਂ ਆਪਣੀ ਚੀਜ਼ ਪਸੰਦ ਆਉਂਦੀ ਹੈ। ਪਰ ਅਸੀਂ ਵੇਖ ਕੇ ਹੈਰਾਨ ਹਾਂ, ਇੱਕ ਛੋਟੀ ਬੱਚੀ ਕਿੱਦਾਂ ਦਿਲ ਖੋਲ੍ਹ ਕੇ ਗੱਲ ਕਰਦੀ ਹੈ, ਇੰਗਲਿਸ਼ 'ਚ ਗੱਲ ਕਰਦੀ ਹੈ। ਤੇ ਅਸੀਂ ਹੋਰ ਵੀ ਬੱਚਿਆਂ ਨੂੰ ਕਹਾਂਗੇ ਕਿ ਇਹਨਾਂ ਦੇ ਸਟਾਲ ਤੇ ਆਓ, ਇੱਥੇ ਆ ਕੇ ਇਹਨਾਂ ਕੋਲ ਕੁਝ ਸਿੱਖੋ, ਕਿਉਂਕਿ ਇਹਨਾਂ ਨੇ AI ਦਾ ਜਿਹੜਾ ਇਹਨਾਂ ਨੇ ਇੱਕ ਲਾਂਚ ਕੀਤਾ ਹੈ ਪ੍ਰੋਗਰਾਮ, ਉਹ ਬਹੁਤ ਹੀ ਬੱਚਿਆਂ ਵਾਸਤੇ ਫਾਇਦੇਮੰਦ ਹੈ ਤੇ ਇਸ ਦਾ ਵੱਧ ਤੋਂ ਵੱਧ ਲਾਭ ਉਠਾਓ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।